ਮੈਂ ਆਪਣਾ ਵਿਊ ਹੁਣ ਦੱਸਣ ਜਾ ਰਿਹਾ ਵਾਂ ਕਿ ਇਹ ਜੋ ਅੱਜ ਦਾ ਵਿਸ਼ਾ ਵਾ, ਇਹਦੇ ਤੇ ਮੇਰਾ ਵਿਊ ਪੁਆਇੰਟ ਕੀ ਹੈ। ਮੈਂ ਅੱਜ ਦਾ ਇਹ ਵਿਸ਼ੇ ਨੂੰ ਦੋ ਹਿੱਸਿਆਂ 'ਚ ਡਿਵਾਈਡ ਕਰਨਾ ਚਾਹੁੰਦਾ। ਇੱਕ ਤੇ ਮਸਲੇ ਕੀ ਆ ਤੇ ਇੱਕ ਇਹ ਮਸਲੇ ਗਾਇਬ ਕਿਉਂ ਆ। ਮੇਰਾ ਇਹ ਮੰਨਣਾ ਵਾ ਕਿ ਇਹ ਮਸਲੇ ਗਾਇਬ ਇਸ ਕਰਕੇ ਆ ਕਿ ਲੋਕੀ ਸਵਾਲ ਨਹੀਂ ਪੁੱਛਦੇ। ਲੋਕੀ ਜਦੋਂ ਜਦੋਂ ਸਿਆਸੀ ਲੀਡਰ ਪਿੰਡਾਂ ਦੇ ਵਿੱਚ ਜਾਂ ਚੋਣ ਰੈਲੀਆਂ ਦੇ ਵਿੱਚ ਜਾਂਦੇ ਆ ਤੇ ਲੋਕਾਂ ਨੂੰ ਚਾਹੀਦਾ ਵਾ ਉਹਨਾਂ ਨੂੰ ਰੋਕ ਕੇ ਪੁੱਛਣ, ਜੀ ਆਹ ਗੱਲਾਂ ਨਹੀਂ ਅਸੀਂ ਸੁਣਨੀਆਂ, ਸਾਨੂੰ ਇਹ ਦੱਸੋ ਆਹ ਮਸਲੇ ਸਾਡੇ, ਇਹਨਾਂ ਬਾਰੇ ਤੁਹਾਡੇ ਕੋਲ ਕੀ ਜਵਾਬ ਆ। ਔਰ ਅਸੀਂ ਮੀਡੀਆ ਨੇ ਔਰ ਜਿਹੜੀਆਂ ਹੋਰ ਸੰਸਥਾਵਾਂ ਵਾ, ਉਹਨਾਂ ਪਲੇਟਫਾਰਮ ਹੀ ਨਹੀਂ ਬਣਾਏ ਜਿੱਥੇ ਇਹ ਮਸਲੇ ਡਿਸਕਸ ਹੋ ਸਕਣ। ਰੈਲੀਆਂ ਕਰੀਦੀਆਂ ਵਾ, 5-5, 4-4 ਹਜ਼ਾਰ ਇੱਕ ਹਲਕੇ ਤੋਂ ਦੂਜੇ ਹਲਕੇ 'ਚ ਬੱਸਾਂ ਭਰ ਕੇ ਲੈ ਜਾਈਦੀਆਂ ਵਾ ਔਰ ਉੱਥੇ ਚੁਟਕਲੇ ਸੁਣਾ ਕੇ ਅਸੀਂ ਲੋਕਾਂ ਨੂੰ ਘਰ ਭੇਜ ਦਿੰਦੇ ਆ ਜਾਂ ਉੱਥੇ ਫ੍ਰੀ ਲੰਗਰ ਜਾਂ ਫ੍ਰੀ ਸ਼ਰਾਬਾਂ ਪਿਆ ਕੇ ਲੋਕਾਂ ਨੂੰ ਘਰ ਭੇਜ ਦਿੰਦੇ ਆ। ਸੋ ਪਲੇਟਫਾਰਮ ਬਣਨੇ ਚਾਹੀਦੇ ਜਿੱਥੇ ਮਸਲੇ ਡਿਸਕਸ ਹੋ ਸਕਣ। ਮੈਨੂੰ ਯਾਦ ਹੈ 2016-17 ਦੇ ਵਿੱਚ ਮੈਂ ਉਦੋਂ ਨਵੀਂ ਨਵੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਹੁਣ ਤੇ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੈਂ ਨਹੀਂ, ਮੈਨੂੰ ਉਦੋਂ ਡਾਇਲੌਗ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕੀਤਾ। ਮੈਨੂੰ ਲਿਆਂਦਾ ਹੀ ਇਸ ਕਰਕੇ ਗਿਆ ਸੀ ਤਾਂ ਕਿ ਮੈਂ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਬਣਾ ਸਕਾਂ। ਅਸੀਂ ਘੱਟੋ ਘੱਟ ਵੀ 25-30 ਥਾਵਾਂ ਤੇ ਅਸੀਂ ਬੋਲਦਾ ਪੰਜਾਬ ਨਾਂ ਦੇ ਫੰਕਸ਼ਨ ਕੀਤੇ। ਘੱਟੋ ਘੱਟ 10-15 ਅਸੀਂ ਜ਼ੂਮ ਦੇ ਜ਼ਰੀਏ, ਅਸੀਂ ਸਕਾਈਪ ਦੇ ਜ਼ਰੀਏ ਬਾਹਰਲੇ NRIs ਦੇ ਨਾਲ ਡਾਇਲੌਗ ਅਸੀਂ ਕੀਤੇ ਤਾਂ ਕਿ ਮਸਲੇ ਡਿਸਕਸ ਹੋ ਸਕਣ। ਉਸ ਤੋਂ ਬਾਅਦ ਅਸੀਂ ਆਪਣਾ ਮੈਨੀਫੈਸਟੋ ਬਣਾਇਆ। ਬੜਾ ਡਿਟੇਲਡ ਮੈਨੀਫੈਸਟੋ ਸੀ, ਵੱਖਰੇ ਵੱਖਰੇ ਵਪਾਰ ਵਰਗ ਦਾ ਅੱਡ, ਕਿਸਾਨਾਂ ਦਾ ਅੱਡ। ਔਰ ਸਾਨੂੰ ਵੇਖ ਕੇ ਫਿਰ ਕਾਂਗਰਸ ਨੇ ਵੀ ਉਸੇ ਤਰ੍ਹਾਂ ਦਾ ਮੈਨੀਫੈਸਟੋ ਬਣਾਇਆ। ਉਦੋਂ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਦੇ ਵਿੱਚ ਸਨ, ਰਜਿੰਦਰ ਕੌਰ ਭੱਠਲ ਵੀ ਉਸ ਮੈਨੀਫੈਸਟੋ ਦੇ ਵਿੱਚ ਸ਼ਾਮਲ ਸਨ। ਲੇਕਿਨ ਇਹ 2016-17 ਦੀ ਗੱਲ ਹੈ। ਹੁਣ ਕਿੱਧਰ ਗਏ ਮੈਨੀਫੈਸਟੋ, ਕਿੱਧਰ ਗਏ ਡਾਇਲੌਗ? ਹੁਣ ਤੇ ਸਿਰਫ ਗੱਲਾਂ ਬਾਤਾਂ ਹੀ ਆ। ਸੋ ਕਹਿਣ ਦਾ ਭਾਵ ਇਹ ਆ ਕਿ ਲੋਕੀ ਸਵਾਲ ਨਹੀਂ ਪੁੱਛਦੇ, ਲੋਕੀ ਜਵਾਬਦੇਹੀ ਨਹੀਂ ਬਣਾਉਂਦੇ, ਇਸ ਕਰਕੇ ਇਸ ਚੋਣ ਮੁਹਿੰਮ ਦੇ ਵਿੱਚੋਂ ਮਸਲੇ ਗਾਇਬ ਹੈ। ਆਫਟਰ ਆਲ ਕੁਝ ਸੰਸਥਾਵਾਂ ਜਿਵੇਂ ਚੰਗਾ ਵੀ ਕੰਮ ਕਰ ਰਹੀਆਂ ਵਾ। ਹੁਣੇ ਜਿਵੇਂ ਮੱਤੇਵਾੜਾ ਮੋਰਚੇ ਦੇ ਸੱਜਣ ਬੈਨੀਪਾਲ, ਮਨਵਿੰਦਰਜੀਤ ਬੈਨੀਪਾਲ ਸਾਡੇ ਨਾਲ ਜੁੜੇ ਸਨ। ਉਹਨਾਂ ਦੱਸਿਆ ਵੀ ਕਿਵੇਂ ਉਹ ਸਿਆਸੀ ਲੀਡਰਾਂ ਨੂੰ ਸੱਦਦੇ ਆਪਣੇ ਮੰਚ ਦੇ ਉੱਤੇ। ਇਸ ਤਰ੍ਹਾਂ ਦੀ ਲੋੜ ਆ ਵੀ ਵੱਖਰੇ ਵੱਖਰੇ ਮੋਰਚੇ ਬਣਨ, ਵੱਖਰੇ ਵੱਖਰੇ ਪਲੇਟਫਾਰਮ ਬਣਨ ਜਿੱਥੇ ਚੀਜ਼ਾਂ ਇਹ ਡਿਸਕਸ ਹੋ ਸਕਣ। ਉਹ ਮੱਤੇਵਾੜਾ ਮੋਰਚਾ ਜਿਹੜਾ ਵਾ, ਬੁੱਢਾ ਦਰਿਆ ਜਿਹੜਾ ਵਾ, ਸਤਲੁਜ ਦਾ ਗੰਦਾ ਪਾਣੀ ਜਿਹੜਾ ਹੋ ਰਿਹਾ ਵਾ, ਵਾਤਾਵਰਨ ਜਿਹੜਾ ਪੋਲੂਟ ਹੋ ਰਿਹਾ ਵਾ, ਉਹਦੇ ਬਾਰੇ ਇਹਨਾਂ ਮਸਲਿਆਂ ਤੇ ਉਹ ਵਿਚਾਰ ਚਰਚਾ ਕਰਦੇ ਆ। ਹੁਣ ਮੈਂ ਇਸ ਮਸਲੇ ਦੇ ਜਿਹੜੀ ਦੂਜੀ ਹਿੱਸਾ ਵਾ ਉਹਦੇ ਤੇ ਡਿਸਕਸ ਕਰਨੀ ਚਾਹੁੰਦਾ, ਮਸਲੇ ਹੈ ਕੀ। ਮੇਰਾ ਖਿਆਲ ਆ ਕਿ ਮਸਲੇ ਜਿਹੜੇ ਪੰਜਾਬ ਦੇ ਨੇ ਉਹ ਦੋ ਜਾਂ ਤਿੰਨ ਹਿੱਸਿਆਂ 'ਚ ਵੰਡੇ ਜਾ ਸਕਦੇ ਆ। ਇੱਕ ਤੇ ਇਤਿਹਾਸਿਕ ਮਸਲੇ ਆ। ਸੋ ਮੀਡੀਆ ਨੂੰ ਚਾਹੀਦਾ ਵਾ ਕਿ ਸਾਰੀਆਂ ਪਾਰਟੀਆਂ ਨੂੰ ਇਹਨਾਂ ਇਤਿਹਾਸਿਕ ਮਸਲਿਆਂ ਤੇ ਉਹਨਾਂ ਦਾ ਪਾਰਟੀਆਂ ਦਾ ਸਟੈਂਡ ਪੁੱਛਿਆ ਜਾਵੇ। ਪਾਣੀਆਂ ਦੇ ਉੱਤੇ ਤੁਹਾਡਾ ਕੀ ਸਟੈਂਡ ਆ?
ਹਰ ਸਟੇਟ ਦਾ ਜਿਹੜੀ ਪਾਰਟੀ ਹੈ, ਪਾਰਟੀ ਦੀ ਯੂਨਿਟ ਹੈ, ਉਹਨੂੰ ਪੁੱਛਿਆ ਜਾਵੇ। ਤੁਹਾਡਾ ਜਿਵੇਂ ਪੰਜਾਬ ਦੇ ਲੀਡਰਾਂ ਨੂੰ ਪੁੱਛਿਆ ਜਾਵੇ ਪੰਜਾਬੀ ਬੋਲਦੇ ਇਲਾਕਿਆਂ ਬਾਰੇ ਕੀ ਸਟੈਂਡ ਹੈ, ਚੰਡੀਗੜ੍ਹ ਬਾਰੇ ਕੀ ਸਟੈਂਡ ਹੈ, ਜਿਹੜੇ ਇਤਿਹਾਸਕ ਮਸਲੇ ਆ, ਸੰਘੀ ਢਾਂਚੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਉਂਕਿ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਵੀ ਇੱਕ ਇਤਿਹਾਸਿਕ ਡਾਕੂਮੈਂਟ ਹੈ। ਇਸ ਤੋਂ ਇਲਾਵਾ ਜਿਹੜੇ ਕਰੰਟ ਇਸ਼ੂਜ਼ ਆ, ਬੇਰੁਜ਼ਗਾਰੀ ਆ, ਡਰੱਗਸ ਦਾ ਮਸਲਾ ਵਾ ਜਾਂ ਹੋਰ ਮਸਲੇ ਆ ਜਿਹੜੇ ਪੁਲਿਸ ਦੀ ਕਾਰਗੁਜ਼ਾਰੀ ਆ, ਇਹ ਮਸਲਿਆਂ ਦੇ ਉੱਤੇ ਡਿਸਕਸ਼ਨ ਜਿਹੜੀ ਆ ਉਹ ਹੋਵੇ ਤਾਂ ਕਿ ਪਾਰਟੀਆਂ ਨੂੰ ਪੁੱਛਿਆ ਜਾਵੇ ਵੀ ਤੁਹਾਡੀ ਇਹਦੇ ਬਾਰੇ ਸਟ੍ਰੈਟਜੀ ਕੀ ਆ, ਤੁਹਾਡੀ ਵਿਉਂਤਬੰਦੀ ਇਹਦੇ ਬਾਰੇ ਕੀ ਆ। ਫਿਰ ਕੰਪੇਅਰ ਕਰੋ ਵੀ ਸਿਆਸੀ ਪਾਰਟੀਆਂ ਦੀ ਕੀ ਵਿਉਂਤਬੰਦੀ ਆ, ਅਸੀਂ ਕਿਹੜੀ ਸਾਡੇ ਹੱਕ ਦੇ ਵਿੱਚ ਆ, ਕਿਹੜੀ ਸਾਨੂੰ ਚੰਗੀ ਲੱਗਦੀ ਆ। ਇਸ ਤੋਂ ਇਲਾਵਾ ਅਸੀਂ ਸਾਰੇ ਮੰਨਦੇ ਹਾਂ ਕਿ ਪੰਜਾਬ ਨੂੰ ਦੇ ਹਿੱਤ ਦੇ ਵਿੱਚ ਆ ਕਿ ਟ੍ਰੇਡ ਪਾਕਿਸਤਾਨ ਦੇ ਨਾਲ ਖੁੱਲੇ, ਵਾਹਗਾ ਬਾਰਡਰ ਤੋਂ ਟ੍ਰੇਡ ਸ਼ੁਰੂ ਹੋਵੇ। ਇਹਦੇ ਬਾਰੇ ਸਾਨੂੰ ਪੁੱਛਣ ਦੀ ਲੋੜ ਹੈ ਸਿਆਸੀ ਪਾਰਟੀਆਂ ਨੂੰ ਕਿ ਤੁਸੀਂ ਕੀ ਕਦਮ ਚੁੱਕੋਗੇ। ਮੈਨੂੰ ਪਤਾ ਵਾ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ, ਜਿਹੜੇ ਸਾਬਕਾ ਅੰਬੈਸਡਰ ਸੀ ਅਮਰੀਕਾ ਦੇ ਵਿੱਚ, ਉਹ ਕਹਿ ਰਹੇ ਨੇ ਕਿ ਮੈਂ 800 ਕਰੋੜ ਦੀ ਇਨਵੈਸਟਮੈਂਟ ਅੰਮ੍ਰਿਤਸਰ ਵਾਸਤੇ ਲਿਆ ਰਿਹਾ ਵਾਂ, ਅਮਰੀਕਾ ਤੋਂ ਇਨਵੈਸਟਮੈਂਟ ਆ ਰਹੀ ਹੈ। ਦੇਖਾਂਗੇ ਜਦੋਂ ਆਊਗੀ। ਇਹ ਮੈਨੂੰ ਹਵਾਈ ਗੱਲਾਂ ਲੱਗਦੀਆਂ ਵਾ, ਪਤਾ ਨਹੀਂ ਇਨਵੈਸਟਮੈਂਟ ਆਉਣੀ ਆ ਕਿ ਨਹੀਂ ਆਉਣੀ। ਜਿੰਨੇ ਚਿਰ ਤੱਕ ਮਾਹੌਲ ਪੂਰਾ ਪੰਜਾਬ ਦਾ ਇੱਕ ਇਨਵੈਸਟਮੈਂਟ ਓਰੀਐਂਟਡ ਨਹੀਂ ਹੋਊਗਾ, ਇਹ ਬਾਹਰੋਂ ਇਨਵੈਸਟਮੈਂਟ ਲਿਆਉਣੀ ਬੜੀ ਮੁਸ਼ਕਲ ਹੈ। ਲੇਕਿਨ ਵਾਹਗਾ ਬਾਰਡਰ ਖੁੱਲ੍ਹਣਾ ਜਿਹੜਾ ਇਹ ਪਹਿਲੀ ਪ੍ਰੀ ਰਿਕੁਇਜ਼ਿਟ ਹੈ, ਉਹਦੇ ਬਾਰੇ ਉਹਨਾਂ ਨੂੰ ਵੀ ਦੱਸਣਾ ਚਾਹੀਦਾ ਔਰ ਬਾਕੀ ਲੀਡਰਾਂ ਨੂੰ ਵੀ ਦੱਸਣਾ ਚਾਹੀਦਾ ਵੀ ਉਹਦੇ ਬਾਰੇ ਉਹ ਕੀ ਕਰਨਗੇ। ਇਸ ਤੋਂ ਇਲਾਵਾ ਫਿਊਚਰ ਪੰਜਾਬ ਵਾਸਤੇ ਤੁਹਾਡਾ ਕੀ ਵਿਜ਼ਨ ਹੈ, ਇਹਦੇ ਬਾਰੇ ਵੀ ਸਾਨੂੰ ਲੋੜ ਹੈ ਸਿਆਸੀ ਲੀਡਰਾਂ ਨੂੰ ਪੁੱਛਿਆ ਜਾਵੇ ਕਿ ਤੁਹਾਡਾ ਪੰਜਾਬ ਦੇ ਵਾਸਤੇ, ਨਵੇਂ ਪੰਜਾਬ ਦੀ ਸਿਰਜਣਾ ਵਾਸਤੇ ਤੁਹਾਡਾ ਕੀ ਤੁਹਾਡਾ ਵਿਜ਼ਨ ਹੈ, ਇਹ ਜਿਹੜਾ ਇਹ ਵਿਜ਼ਨ ਨੂੰ ਅੱਗੇ ਅਸੀਂ ਕਿਵੇਂ ਲੈ ਕੇ ਜਾਣਾ। ਸੋ ਕਹਿਣ ਦਾ ਮਤਲਬ ਹੈ ਕਿ ਮਸਲੇ ਬਹੁਤ ਨੇ, ਬਹੁਤ ਗੰਭੀਰ ਨੇ, ਇਹਨਾਂ ਨੂੰ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਆ, ਵਿਉਂਤਬੰਦੀ ਪੁੱਛਣ ਦੀ ਲੋੜ ਆ। ਔਰ ਇਹ ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ ਹੈ? ਸ਼ੁਰੂਆਤ ਹੋਣੀ ਚਾਹੀਦੀ ਹੈ ਲੋਕੀ ਜੇ ਸਹੀ ਸਵਾਲ ਪੁੱਛਣ। ਸੋ ਲੋਕ ਮੰਥਨ ਹੋਵੇ ਤਾਂ ਕਿ ਸਵਾਲ ਪੁੱਛੇ ਜਾਣ। ਸੋ ਇਹ ਮੇਰੇ ਹਿਸਾਬ ਦੇ ਨਾਲ ਇਹ ਸਭ ਕੁਝ ਤੁਹਾਡੇ ਹੱਥ ਵੱਸ ਹੈ, ਲੋਕਾਂ ਦੇ ਹੱਥ ਵੱਸ ਦੇ ਵਿੱਚ ਹੈ, ਤਾਂ ਕਿ ਮਸਲੇ ਚੁੱਕੇ ਜਾ ਸਕਣ।